ਕਿਸੇ ਪਹਾੜੀ ਤੇ ਇੱਕ ਛੋਟੀ ਜਿਹੀ ਬੱਕਰੀ ਹਰੀ ਘਾਹ ਖਾ ਰਿਹਾ ਸੀ। ਵਾਹ, ਇੰਨੇ ਦਿਨ ਹੋ ਗਏ ਵਧੀਆ ਘਾਹ ਖਾਂਦਿਆਂ। ਉਹ ਪਹਾੜੀ ਉੱਤੇ ਨੱਚਦਾ ਟੱਪਦਾ ਹੋਇਆ ਇੱਧਰ ਉੱਧਰ ਭੱਜਦਾ ਫਿਰਦਾ ਸੀ। ਕੌਣ ਹੈ ਉੱਥੇ? ਘਾਹ ਦੇ ਵਿੱਚ ਕੁਝ ਤਾਂ ਹਿੱਲ ਰਿਹਾ ਹੈ। ਕੌਣ ਹੈ? ਕੌਣ ਹੈ ਉੱਥੇ? ਮੈਨੂੰ ਡਰ ਲੱਗ ਰਿਹਾ ਹੈ, ਛੇਤੀ ਹੀ ਘਰੇ ਜਾਣਾ ਹਾਂ। ਮੈਂ ਤੈਨੂੰ ਬਹੁਤ ਦਿਨਾਂ ਤੋਂ ਵੇਖ ਰਿਹਾ ਹਾਂ। ਤੇਰੇ ਮੋਟੇ ਮਾਸ ਨੂੰ ਖਾਣ ਬਾਰੇ ਸੋਚਦਿਆਂ ਹੋਇਆਂ ਹੀ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਹੈ। ਕੀ ਕਰਾਂ, ਇਹ ਲੂੰਬੜ ਤਾਂ ਮੈਨੂੰ ਖਾ ਜਾਏਗਾ। ਐਵੇਂ ਤਾਂ ਬਚ ਕੇ ਮੈਂ ਇੱਥੋਂ ਜਾ ਨਹੀਂ ਸਕਦਾ। ਮੈਨੂੰ ਇਸ ਤੋਂ ਬਚਣ ਲਈ ਕੁਝ ਤਾਂ ਕਰਨਾ ਪਏਗਾ। ਤੂੰ ਮੈਨੂੰ ਜ਼ਰੂਰ ਖਾ ਸਕਦਾ ਹੈ, ਪਰ ਮਰਨ ਤੋਂ ਪਹਿਲਾਂ ਤੈਨੂੰ ਮੇਰੀ ਇੱਕ ਇੱਛਾ ਨੂੰ ਪੂਰਾ ਕਰਨਾ ਪਏਗਾ। ਲੂੰਬੜ ਹੱਸ ਪਿਆ। ਉਹ ਬੋਲਿਆ, ਇਹ ਕੀ ਮਜ਼ਾਕ ਹੈ? ਮੈਨੂੰ ਦੱਸ, ਕੀ ਹੈ ਤੇਰੀ ਆਖਰੀ ਇੱਛਾ? ਬੱਕਰੀ ਬੋਲਿਆ, ਮੈਂ ਇੱਕ ਲੱਕੜ ਦੀ ਬਣੀ ਹੋਈ ਬੰਸਰੀ ਸੁਣਨਾ ਚਾਹੁੰਦਾ ਹਾਂ। ਉਹ ਸੁਣ ਕੇ ਮੈਂ ਖੁਸ਼ੀ-ਖੁਸ਼ੀ ਮਰ ਸਕਦਾ ਹਾਂ। ਬਸ ਇੰਨੀ ਕੁ ਗੱਲ ਹੈ। ਲੂੰਬੜ ਬੰਸਰੀ ਨੂੰ ਵਜਾਉਣ ਲੱਗਿਆ। ਇਸ ਆਵਾਜ਼ ਨੂੰ ਸੁਣ ਕੇ ਪਿੰਡ ਦੇ ਕੁੱਤੇ ਭੌਂਕਦੇ ਹੋਏ ਉੱਥੇ ਪਹੁੰਚ ਜਾਂਦੇ ਨੇ। ਕੁੱਤਿਆਂ ਨੂੰ ਵੇਖ ਕੇ ਲੂੰਬੜ ਡਰ ਜਾਂਦਾ ਹੈ ਅਤੇ ਉੱਥੋਂ ਲੂੰਬੜ ਭੱਜ ਜਾਂਦਾ ਹੈ। ਲੂੰਬੜ ਭੱਜਦਿਆਂ ਹੋਇਆਂ ਥੱਕ ਕੇ ਬੈਠ ਜਾਂਦਾ ਹੈ। ਲੂੰਬੜ ਨੇ ਸੋਚਿਆ, ਮੈਨੂੰ ਸ਼ਿਕਾਰੀ ਹੀ ਬਣਨਾ ਚਾਹੀਦਾ ਸੀ, ਗਾਉਣ ਵਾਲਾ ਨਹੀਂ। ਚੰਗੀ ਸਜ਼ਾ ਮਿਲੀ ਹੈ ਮੈਨੂੰ।